ਦੇਖੋ ਬਾਈ ਜੀ, ਰਾਜਸਥਾਨ ਵਾਲੇ ਨੋਖਾ ਨਗੌਰ ਵਾਲੇ ਜਿਹੜੇ ਬਾਈ ਆ ਆਪਣੇ ਇੱਥੇ ਬਾਈ ਜੀ ਭੇਡਾਂ ਲੈ ਕੇ ਆਏ ਆ ਚਾਰਨ ਵਾਸਤੇ। ਕਾਰਨ ਕੀ ਦੋਸਤੋ? ਕਾਰਨ ਇਹੋ ਹੀ ਵੀ ਝੋਨੇ ਲਾ ਲਾ ਕੇ ਜਿਵੇਂ ਆਪਾਂ ਪਾਣੀ ਖਤਮ ਕਰ ਰਹੇ ਆਂ, ਉਸੇ ਤਰ੍ਹਾਂ ਉੱਥੇ ਸੋਕਾ ਪਿਆ ਹੋਇਆ ਹੈ ਜੀ। ਸੋਕੇ ਦੇ ਕਾਰਨ ਇਹ ਜਿਹੜੇ ਰਾਜਸਥਾਨ ਵਾਲੇ ਵੀਰ ਆਪਣੇ ਇੱਧਰ ਚਾਰਨ ਆਉਂਦੇ ਆ ਡੰਗਰ। ਇਹ ਜੋਧਪੁਰ ਏਰੀਆ, ਜੋਧਪੁਰ। ਦੇਖੋ, ਬੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਵੀਰ ਪਹੁੰਚਦੇ ਆ ਤੇ ਆ ਜਾ ਰਿਹਾ ਵਿੱਚ ਇੱਕ ਸਰਪੰਚ ਤੇ ਲੱਦਿਆ ਸਮਾਨ ਸਾਰਾ, ਜ਼ਿੰਮੇਵਾਰ ਬੰਦਾ ਹੈ ਨਾ ਨਾਲ ਹੀ। ਤੇ ਵੀਰ ਵੇਖ ਰਿਹਾ, ਲੰਮੀ ਲਾਈਨ ਲੱਗੀ ਆ ਦੂਰ ਤੱਕ। ਕਾਰਨ ਕੀ ਆ ਦੋਸਤੋ? ਜਿਸ ਤਰ੍ਹਾਂ ਆਪਾਂ ਪਾਣੀ ਖਤਮ ਕਰਦੇ ਜਾ ਰਹੇ ਆ, ਕਿਸੇ ਦਿਨ ਉਹ ਦਿਨ ਦੂਰ ਨਹੀਂ ਵੀ ਜਿਹੜਾ ਆਪਣੇ ਵੀ ਬਾਈ ਜੀ ਸੋਕਾ ਪੈਣ ਨੂੰ ਤਿਆਰ ਆ, ਕਿਉਂਕਿ ਜਦੋਂ ਆਪਾਂ ਝੋਨੇ ਨਾ ਲਾਉਣੋਂ ਹਟੇ ਨਾ, ਜੇ ਸਰਕਾਰਾਂ ਸਾਨੂੰ MSP ਨਾ ਦਿੱਤੀ, ਕਿਉਂਕਿ ਝੋਨੇ ਲਾ ਲਾ ਕੇ ਆਪਾਂ ਪਾਣੀ ਖਤਮ ਕਰ ਲੈਣਾ ਏ। ਆਹ ਦੇਖੋ, ਕਿਉਂਕਿ ਇਹ ਆਪਣੇ ਬੰਦਿਆਂ ਦੀ ਪਛਾਣ ਕਰਦੇ ਵੇ। ਟੋਪੀ ਮਾਸਟਰ, ਕੀ ਹਾਲ ਆ? ਏ ਭਾਈ, ਕੀ ਹਾਲ ਆ? ਇਹ ਵੀ ਬਾਈ ਸਾਡੇ ਜੋਧਪੁਰ ਵਾਲੇ ਆਏ। ਸਵੇਰੇ ਆਣਾ ਹੈ, ਇੱਧਰ ਬਿਠਾ ਲੈਣਾ, ਸਵੇਰੇ ਇੱਧਰ ਬਿਠਾ ਲੈਣਾ। ਦੇਖੋ, ਵੱਡੀ ਗਿਣਤੀ 'ਚ ਜਿਹੜੀਆਂ ਭੇਡਾਂ ਇੱਥੇ ਚਾਰਨ ਵਾਸਤੇ ਪਹੁੰਚੇ ਆ ਬਾਈ ਜੀ। ਦੋ ਤਿੰਨ ਗਰੁੱਪ ਆ, ਦੋ ਲੰਘ ਗਏ ਆ ਪਹਿਲੋਂ। ਤੇ ਝੋਨਾ ਲਾਉਣਾ ਬੰਦ ਕਰੀਏ, ਰੁੱਖ ਲਾਓ ਵੱਧ ਤੋਂ ਵੱਧ, ਬਾਰਿਸ਼ਾਂ ਹੋਣ ਤੇ ਆਪਣੇ ਪੰਜਾਬ ਨੂੰ ਬਚਾ ਲਓ, ਬਚਾਇਆ ਜਾਂਦਾ ਤੇ ਭਾਈ ਜੀ ਕੰਮ ਖਤਮ ਆ। ਉਹ ਦਿਨ ਦੂਰ ਨਹੀਂ ਵੀ ਰਾਜਸਥਾਨ ਵਾਲੇ ਆਪਾਂ ਵੀ ਕਿਸੇ ਦਿਨ ਮੁੜ ਕੇ ਇਸ ਤਰ੍ਹਾਂ ਹੀ ਡੰਗਰ ਲੈ ਲੈ ਕੇ ਹਿਮਾਚਲ ਪ੍ਰਦੇਸ਼ ਹੈ ਨੂੰ ਲੰਘਣਾ ਪਊਗਾ, ਸ਼ਿਮਲੇ ਵੱਲ ਨੂੰ ਗਾਂਹ ਨੂੰ ਆਪਾਂ ਨੂੰ ਵੀ। ਠੀਕ ਆ ਦੋਸਤੋ, ਧੰਨਵਾਦ।